ਨਸੀਬ ਸਾਡੇ ਲਿਖੇ ਰੱਬ ਨੇ, ਕੱਚੀ ਪੈਨਸਲ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਾਕਿਸਤਾਨ ਦੀ ਬਹੁਤ ਹੀ ਮਸ਼ਹੂਰ ਸਿੰਗਰ ਨਸੀਬੋ ਲਾਲ ਦੀ ਜੀਵਨ ਕਹਾਣੀ ਲੈ ਕੇ ਆਏ ਹਾਂ, ਜਿਨ੍ਹਾਂ ਦੀ ਆਵਾਜ਼ ਇੰਨੀ ਜ਼ਿਆਦਾ ਮਿੱਠੀ ਤੇ ਦਮਦਾਰ ਹੈ ਕਿ ਉਹਨਾਂ ਨੇ ਜੋ ਵੀ ਗਾਣਾ ਗਾਇਆ ਉਹ ਸੁਪਰ ਹਿੱਟ ਰਿਹਾ ਤੇ ਅੱਜ ਪੂਰੀ ਦੁਨੀਆ ਨਸੀਬੋ ਲਾਲ ਦੇ ਗਾਣੇ ਪਸੰਦ ਕਰਦੀ ਹੈ ਤੇ ਉਹਨਾਂ ਦੀ ਫੈਨ ਹੈ। ਅੱਜ ਆਪਾਂ ਉਹਨਾਂ ਦੇ ਜੀਵਨ ਬਾਰੇ, ਫੈਮਿਲੀ ਬਾਰੇ, ਸਟਰਗਲ ਬਾਰੇ ਤੇ ਪਰਸਨਲ ਲਾਈਫ ਬਾਰੇ ਗੱਲ ਕਰਾਂਗੇ। ਸੋ ਸਭ ਤੋਂ ਪਹਿਲਾਂ ਜੇ ਗੱਲ ਕਰੀਏ ਉਹਨਾਂ ਦੇ ਜਨਮ ਬਾਰੇ, ਤਾਂ ਉਹਨਾਂ ਦਾ ਜਨਮ ਦਸ ਜਨਵਰੀ ਉੱਨੀ ਸੌ ਸੱਤਰ ਨੂੰ ਰਾਜਸਥਾਨ ਦੇ ਇੱਕ ਗਰੀਬ ਪਰਿਵਾਰ 'ਚ ਹੋਇਆ ਸੀ, ਪਰ ਬਾਅਦ ਵਿੱਚ ਉਹਨਾਂ ਦਾ ਪਰਿਵਾਰ ਕਲੂਰ ਕੋਟ ਭਾਕਰ ਪਾਕਿਸਤਾਨ ਆ ਕੇ ਰਹਿਣ ਲੱਗਾ। ਉਹਨਾਂ ਦੀ ਮਾਤਾ ਜੀ ਦਾ ਨਾਂ ਹੈ ਬਬਲੀ, ਜੋ ਕਿ ਬਹੁਤ ਵਧੀਆ ਗਾਉਂਦੀ ਸੀ। ਨਸੀਬੋ ਨੇ ਬਚਪਨ ਵਿੱਚ ਆਪਣੀ ਮਾਂ ਤੋਂ ਹੀ ਗਾਉਣਾ ਸਿੱਖਿਆ। ਨਸੀਬੋ ਦੀਆਂ ਸੱਤ ਭੈਣਾਂ ਨੇ ਤੇ ਚਾਰ ਭਰਾ ਨੇ। ਉਹ ਸਾਰੇ ਭੈਣ ਭਰਾ ਗਾਉਂਦੇ ਨੇ ਤੇ ਸੱਤਾਂ ਵਿੱਚੋਂ ਚਾਰ ਮਿਊਜ਼ਿਕ ਦਾ ਹੀ ਕੰਮ ਕਰਦੇ ਨੇ। ਨਸੀਬੋ ਲਾਲ ਦੀ ਉਮਰ ਸੰਨ ਦੋ ਹਜ਼ਾਰ ਬਾਈ ਦੇ ਹਿਸਾਬ ਨਾਲ ਬਵੰਜਾ ਸਾਲ ਹੋ ਚੁੱਕੀ ਹੈ। ਜੇ ਉਹਨਾਂ ਦੇ ਵਿਆਹ ਬਾਰੇ ਗੱਲ ਕਰੀਏ ਤਾਂ ਉਹਨਾਂ ਦਾ ਵਿਆਹ ਨਵੀਦ ਨਾਲ ਹੋਇਆ। ਵਿਆਹ ਤੋਂ ਬਾਅਦ ਉਹਨਾਂ ਦੇ ਘਰ ਇੱਕ ਬੇਟਾ ਤੇ ਇੱਕ ਬੇਟੀ ਨੇ ਜਨਮ ਲਿਆ। ਉਹਨਾਂ ਦੇ ਬੇਟੇ ਦਾ ਨਾਮ ਮੁਰਾਦ ਹੁਸੈਨ ਤੇ ਬੇਟੀ ਦਾ ਨਾਮ ਹੈ ਨੂਰ ਫਾਤਿਮਾ। ਉਹਨਾਂ ਦਾ ਬੇਟਾ ਵੀ ਵਧੀਆ ਆਵਾਜ਼ ਦਾ ਮਾਲਕ ਹੈ। ਨਸੀਬੋ ਲਾਲ ਉਦੋਂ ਪੰਜ ਸਾਲਾਂ ਦੀ ਸੀ ਜਦੋਂ ਉਹ ਮੈਡਮ ਨੂਰ ਜਹਾਂ ਦੇ ਗਾਣੇ ਗਾਉਂਦੀ ਸੀ। ਉਹਨਾਂ ਦੇ ਗਾਣੇ ਸੁਣ ਸੁਣ ਕੇ ਤੇ ਗਾ ਗਾ ਕੇ ਹੀ ਉਹਨਾਂ ਨੇ ਮਿਊਜ਼ਿਕ ਸਿੱਖਿਆ। ਉਹਨਾਂ ਨੇ ਆਪਣੇ ਉਸਤਾਦ ਸਰਫਰਾਜ਼ ਤੋਂ ਤੇ ਉਸਤਾਦ ਤਾਫੋ ਸਾਹਿਬ ਤੋਂ ਗਾਇਕੀ ਦੀਆਂ ਬਾਰੀਕੀਆਂ ਸਿੱਖੀਆਂ। ਨਸੀਬੋ ਪਹਿਲਾਂ ਤਾਂ ਸਵੇਰੇ ਸਵੇਰੇ ਚਾਰ ਪੰਜ ਘੰਟੇ ਰਿਆਜ਼ ਕਰਦੀ ਸੀ, ਪਰ ਹੁਣ ਉਹ ਸਵੇਰੇ ਇੱਕ ਜਾਂ ਦੋ ਘੰਟੇ ਹੀ ਰਿਆਜ਼ ਕਰਦੀ ਹੈ। ਬੇਸ਼ੱਕ ਉਹਨਾਂ ਨੇ ਰਿਆਜ਼ ਦਾ ਟਾਈਮ ਘਟਾ ਦਿੱਤਾ, ਪਰ ਉਹਨਾਂ ਨੇ ਹੁਣ ਤੱਕ ਰਿਆਜ਼ ਕਰਨਾ ਨਹੀਂ ਛੱਡਿਆ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਜੇ ਕੋਈ ਸਿੰਗਰ ਸਵੇਰੇ ਰਿਆਜ਼ ਨਹੀਂ ਕਰੇਗਾ ਤਾਂ ਉਸ ਦੀ ਆਵਾਜ਼ 'ਚ ਉਹ ਦਮ ਨਹੀਂ ਰਹਿੰਦਾ। ਆਪਣੇ ਗਰੀਬੀ ਦੇ ਦਿਨਾਂ ਵਿੱਚ ਨਸੀਬੋ ਨੇ ਗੜਬੀ ਲੈ ਕੇ ਰੇਲ ਗੱਡੀਆਂ 'ਚ ਜਾ ਜਾ ਕੇ ਗਾਇਆ, ਜਿਸ ਤੋਂ ਉਹਨਾਂ ਨੂੰ ਗੁਜ਼ਾਰੇ ਲਈ ਕੁਝ ਪੈਸੇ ਮਿਲ ਜਾਣੇ। ਬਚਪਨ ਵਿੱਚ ਤਾਂ ਉਹਨਾਂ ਨੂੰ ਗਾਉਣ ਦਾ ਸਿਰਫ ਸ਼ੌਂਕ ਸੀ, ਪਰ ਉਹਨਾਂ ਨੇ ਕਦੇ ਸਿੰਗਰ ਬਣਨ ਬਾਰੇ ਨਹੀਂ ਸੀ ਸੋਚਿਆ। ਪਰ ਉਹਨਾਂ ਦਾ ਸ਼ੌਂਕ ਹੀ ਗਰੀਬੀ ਵੇਲੇ ਉਹਨਾਂ ਦੇ ਰੁਜ਼ਗਾਰ ਦਾ ਸਾਧਨ ਬਣਿਆ। ਉਹਨਾਂ ਦੀ ਗਾਇਕੀ ਦੀ ਸ਼ੁਰੂਆਤ ਉਦੋਂ ਹੋਈ ਜਦੋਂ ਇੱਕ ਫਿਲਮ ਬਣੀ ਸੀ ਜਿਸ ਦਾ ਨਾਂ ਸੀ ਦੇਸਾਂ ਦਾ ਰਾਜਾ, ਜਿਸ ਵਿੱਚ ਉਹਨਾਂ ਦਾ Song ਲਿਆ ਗਿਆ। ਦਰਅਸਲ ਕਿਸੇ ਸਰਵਣ ਨਾਂ ਦੇ ਬੰਦੇ ਨੂੰ ਨਸੀਬੋ ਆਪਣਾ ਭਰਾ ਮੰਨਦੀ ਹੈ, ਜਿਸ ਨੇ ਉਹਨਾਂ ਨੂੰ ਇਹ ਫਿਲਮ ਦਿਵਾਈ ਤੇ ਇਸ ਫਿਲਮ 'ਚ ਨਸੀਬੋ ਤੋਂ ਗੀਤ ਗਵਾਇਆ। ਸੋ ਸਾਲ ਉੱਨੀ ਸੌ ਅੱਸੀ ਵਿੱਚ ਉਹਨਾਂ ਨੇ ਆਪਣੇ ਮਿਊਜ਼ਿਕ ਕੈਰੀਅਰ ਦੀ ਸ਼ੁਰੂਆਤ ਕੀਤੀ। ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ Song ਗਾਇਆ ਸੀ ਉਸ ਦਾ ਨਾਂ ਸੀ ਜਿਹਦਾ ਯਾਰ ਜੁਦਾ ਹੋ ਜਾਵੇ। ਉਹਨਾਂ ਨੇ ਜੋ ਵੀ Song ਗਾਏ ਉਹ ਸੁਪਰ ਡੁਪਰ ਹਿੱਟ ਰਹੇ ਤੇ ਅੱਜ ਪਾਕਿਸਤਾਨ ਵਿੱਚ ਅਜਿਹੀ ਕੋਈ ਮੂਵੀ ਨਹੀਂ ਜਿਸ ਵਿੱਚ ਉਹਨਾਂ ਦਾ Song ਨਾ ਹੋਵੇ। ਇਸ ਤੋਂ ਇਲਾਵਾ ਉਹਨਾਂ ਨੇ ਬਹੁਤ ਸਾਰੇ ਪੰਜਾਬੀ ਸਿੰਗਰਸ ਦੇ ਗਾਣਿਆਂ ਨੂੰ ਵੀ ਆਪਣੀ ਆਵਾਜ਼ ਦਿੱਤੀ, ਜਿੱਦਾਂ ਕਿ ਪੰਜਾਬੀ ਸਿੰਗਰ ਹੰਸਰਾਜ ਹੰਸ ਦਾ ਗਾਣਾ ਇਹ ਜੋ ਸਿੱਲੀ ਸਿੱਲੀ ਚੱਲਦੀ ਹਵਾ ਕਿਤੇ ਕੋਈ ਰੋਂਦਾ ਹੋਵੇਗਾ,
ਟੁੱਟੇ ਤਾਰਿਆਂ ਨੂੰ ਵੇਖ ਕੇ ਮੁਰਾਦਾਂ ਸੀ ਜੋ ਮੰਗਦਾ।
ਜਾਂ ਫਿਰ ਕਦੀ ਤੇ ਹੱਸ ਬੋਲਵੇ ਨਾ ਜਿੰਦ ਸਾਡੀ ਰੋਲਵੇ। ਇਹੋ ਜਿਹੇ ਪੰਜਾਬੀ ਗਾਣਿਆਂ ਨੂੰ ਉਹਨਾਂ ਨੇ ਆਪਣੀ ਆਵਾਜ਼ ਦਿੱਤੀ। ਇਸ ਤੋਂ ਇਲਾਵਾ ਉਹਨਾਂ ਨੇ ਪੰਜਾਬੀ ਸਿੰਗਰ ਬੱਬੂ ਮਾਨ ਦੇ Song ਵੀ ਗਾਏ। ਹੁਣ ਗੱਲ ਕਰਦੇ ਹਾਂ ਕਿ ਕਿੱਦਾਂ ਉਹਨਾਂ ਨੇ ਪੰਜਾਬੀ ਕਲਾਕਾਰਾਂ ਦੇ ਪਹਿਲਾਂ ਤੋਂ ਗਾਏ ਗਾਣੇ ਗਾਉਣ ਦੀ ਸ਼ੁਰੂਆਤ ਕੀਤੀ। ਦਰਅਸਲ ਉਹਨਾਂ ਦਿਨਾਂ 'ਚ ਨਸੀਬੋ ਲਾਲ ਇੱਕ ਗਾਣਾ ਕਰਨ ਲਈ ਭੱਟੀ ਸਟੂਡੀਓ ਲਾਹੌਰ ਗਈ। ਉਸ ਗਾਣੇ ਦਾ ਨਾਂ ਸੀ ਮਿਲਦੀ ਏ ਮਾਹੀਆ ਇੱਕ ਵਾਰ ਜ਼ਿੰਦਗੀ, ਇੱਕ ਵਾਰ ਹੱਸ ਕੇ ਗੁਜ਼ਾਰ ਜ਼ਿੰਦਗੀ। ਤਾਂ ਫਿਰ ਉੱਥੇ ਕਿਸੇ ਨੇ ਉਹਨਾਂ ਨੂੰ ਹੰਸਰਾਜ ਹੰਸ ਦਾ ਗਾਣਾ ਗਾਉਣ ਲਈ ਕਿਹਾ, ਜਿਸ ਦਾ ਨਾਂ ਸੀ ਇਹ ਜੋ ਸਿੱਲੀ ਸਿੱਲੀ ਚੱਲਦੀ ਹਵਾ ਕਿਤੇ ਕੋਈ ਰੋਂਦਾ ਹੋਵੇਗਾ। ਪਰ ਦੂਜੇ ਪਾਸੇ ਨਸੀਬੋ ਲਾਲ ਨੂੰ ਇਸ ਬਾਰੇ ਪਤਾ ਨਹੀਂ ਸੀ ਕਿ ਇਹ Song ਪਹਿਲਾਂ ਤੋਂ ਗਾਇਆ ਹੋਇਆ ਹੈ। ਉਹਨਾਂ ਨੇ ਸੋਚਿਆ ਇਹ ਨਵਾਂ ਟਰੈਕ ਹੈ, ਜੋ ਕਿ ਉਹਨਾਂ ਨੇ ਗਾ ਦਿੱਤਾ ਤੇ ਉਹ ਗਾਣਾ ਹਿੱਟ ਹੋ ਗਿਆ। ਇਹ ਗਾਣਾ ਕੈਸੇਟ 'ਚ ਹਿੱਟ ਹੋਣ ਦੇ ਨਾਲ ਨਾਲ ਇੱਕ ਫਿਲਮ 'ਚ ਪਾਇਆ ਗਿਆ, ਜਿਸ ਨਾਲ ਫਿਲਮ ਵੀ ਹਿੱਟ ਰਹੀ। ਜਿਸ ਤੋਂ ਬਾਅਦ ਮਿਊਜ਼ਿਕ ਕੰਪਨੀਆਂ ਨਸੀਬੋ ਕੋਲ ਗਾਣੇ ਲੈ ਲੈ ਕੇ ਆਉਣ ਲੱਗੇ। ਸੋ ਐਦਾਂ ਉਹਨਾਂ ਨੂੰ ਖੁਦ ਵੀ ਨਹੀਂ ਪਤਾ ਲੱਗਾ ਕਿ ਉਹ ਪਹਿਲਾਂ ਤੋਂ ਹੀ ਗਾਏ ਕਿੰਨੇ ਪੰਜਾਬੀ Song ਗਾ ਚੁੱਕੇ ਨੇ। ਜਦੋਂ ਕੋਈ ਉਹਨਾਂ ਨੂੰ ਗਾਉਣ ਲਈ ਕਹਿੰਦਾ ਤਾਂ ਉਹ ਮਨਾ ਨਹੀਂ ਕਰਦੀ ਸੀ। ਮਿਊਜ਼ਿਕ ਕੰਪਨੀ ਵਾਲੇ ਕਹਿੰਦੇ ਸੀ ਕਿ ਜੇ ਤੁਸੀਂ ਸਾਡਾ ਗਾਣਾ ਨਹੀਂ ਕਰੋਗੇ ਤਾਂ ਤੁਹਾਡਾ ਕੰਪਨੀ 'ਚ ਕੰਮ ਬੰਦ। ਨਸੀਬੋ ਲਾਲ ਹੁਣ ਤੱਕ ਪੰਜ ਸੱਤ ਵਾਰ ਪੰਜਾਬ ਵਿੱਚ ਸਟੇਜ ਸ਼ੋਅ ਲਈ ਆਈ। ਪੰਜਾਬ ਤੋਂ ਇਲਾਵਾ ਉਹਨਾਂ ਨੇ ਦੇਸ਼ਾਂ ਵਿਦੇਸ਼ਾਂ 'ਚ ਸ਼ੋਅ ਕੀਤੇ, ਜੋ ਕਿ ਸਾਰੇ ਦੇ ਸਾਰੇ ਹਿੱਟ ਰਹੇ। ਉਹਨਾਂ ਨੂੰ ਲੋਕਾਂ ਦਾ ਪੂਰਾ ਪਿਆਰ ਮਿਲਿਆ। ਨਸੀਬੋ ਲਾਲ ਨੂੰ ਸਾੜੀ ਪਾਣੀ ਬਹੁਤ ਪਸੰਦ ਹੈ ਤੇ ਆਪਣੇ ਲਾਈਵ ਸਟੇਜ ਸ਼ੋਅ ਤੇ ਉਹ ਜ਼ਿਆਦਾਤਰ ਸਾੜੀ 'ਚ ਨਜ਼ਰ ਆਉਂਦੇ ਨੇ। ਨਸੀਬੋ ਲਾਲ ਹਜ਼ਾਰਾਂ ਹੀ ਗੀਤ ਗਾ ਚੁੱਕੀ ਹੈ ਤੇ ਉਹਨਾਂ ਨੂੰ ਆਪਣੇ ਸਾਰੇ ਦੇ ਸਾਰੇ ਗਾਣੇ ਮੂੰਹ ਜ਼ਬਾਨੀ ਯਾਦ ਨੇ। ਉਹਨਾਂ ਨੇ ਛੱਬੀ ਜੁਲਾਈ ਦੋ ਹਜ਼ਾਰ ਅਠਾਰਾਂ ਨੂੰ ਪੰਜਾਬੀ ਸਿੰਗਰ ਮਨਕੀਰਤ ਔਲਖ ਨਾਲ ਵੀ Song ਕੀਤਾ, ਜਿਸ ਦਾ ਨਾਂ ਹੈ ਮਜਬੂਰੀਆਂ, ਜੋ ਕਿ ਸੁਪਰ ਡੁਪਰ ਹਿੱਟ ਰਿਹਾ ਸੀ। ਜੇ ਉਹਨਾਂ ਦੇ ਕੁਝ ਸੁਪਰ ਹਿੱਟ ਸੌਂਗਸ ਬਾਰੇ ਗੱਲ ਕਰੀਏ ਤਾਂ ਇਸ਼ਕੇ ਦਾ ਵੱਲ ਸਾਨੂੰ ਆਇਆ ਸੱਜਣਾ, ਪਰਦੇਸੀ ਹੋ ਗਿਆ, ਜਿਹਦਾ ਯਾਰ ਜੁਦਾ ਹੋ ਜਾਵੇ, ਬੁੱਕਲ ਦੇ ਵਿੱਚ ਚੋਰ, ਨਸੀਬ ਸਾਡੇ ਲਿਖੇ ਰੱਬ ਨੇ ਕੱਚੀ ਪੈਨਸਿਲ ਨਾਲ, ਐਵੇਂ ਰੁੱਸਿਆ ਨਾ ਕਰ ਮੇਰੀ ਜਾਨ ਸੱਜਣਾ, ਉਹਨਾਂ ਦੇ ਸੁਪਰ ਡੁਪਰ ਹਿੱਟ Song ਨੇ। ਸੋ ਇਹ ਸੀ ਪਾਕਿਸਤਾਨੀ ਤੇ ਪੰਜਾਬੀ ਸਿੰਗਰ ਨਸੀਬੋ ਲਾਲ ਦੀ ਬਾਇਓਗ੍ਰਾਫੀ। ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ।